ਜੀ ਆਪਣਾ?
ਮੇਰਾ ਨਾਮ ਜੀ ਮੁਖਾ ਰਾਮ।
ਅੱਜ ਕੀ ਕੀ ਵਜ੍ਹਾ ਹੋਈ ਹੈ?
ਵਜ੍ਹਾ ਦੋ ਤਿੰਨ ਵਾਰ ਅੱਗੇ ਵੀ ਕੁੱਟਦੇ ਮਾਰਦੇ ਰਹੇ ਆ ਤੇ ਇੱਦਾਂ ਲੈ ਜਾਂਦੇ ਰਹੇ ਆ, ਮੁੜ ਕੇ ਫੇਰ ਕਹਿਣਾ ਨਹੀਂ ਗਾਂਹ ਹੁੰਦੀ ਇੱਦਾਂ, ਮੁੜ ਕੇ ਫੇਰ ਉਹ ਹਾਲ ਆ। ਅਖੀਰ ਦੀ ਵਾਰੀ ਲਿਆਏ ਸੀ, ਦਾਜ ਤੋਂ ਤੰਗ ਕਰਦੇ ਸੀ ਤੇ ਅਸੀਂ ਨਹੀਂ ਕੋ ਕਹਿੰਦੇ।
ਦਾਜ ਤੋਂ ਤੰਗ ਕਰਦੇ,
ਮੁੜ ਕੇ ਹੁਣ
ਭਰਜਾਈ ਦੇ ਨਾਲ ਇਹਦੇ ਰਿਲੇਸ਼ਨ
ਭਰਜਾਈ ਦੇ ਨਾਲ ਹੈਗਾ ਸੀ, ਜੋ ਕਮਾਈ ਜੋ ਤਨਖਾਹ ਇਹ ਭਰਜਾਈ ਖਾਂਦੀ ਸੀ।
ਦਾਤਰ ਕਈਆਂ ਨਾਲ ਕੀਤਾ।
ਲੜਾਈ ਝਗੜਾ ਵੀ ਰਹਿੰਦਾ ਸੀ?
ਲੜਾਈ ਝਗੜਾ ਪਹਿਲਾਂ ਰਿਹਾ ਬਹੁਤ।
ਇਕੱਲੇ ਨੇ ਨਹੀਂ ਜੀ ਕੀਤਾ ਇਹ।
ਲੜਾਈ ਝਗੜਾ ਰਹਿੰਦਾ ਸੀ ਇਹਨਾਂ ਦਾ।
ਇਹਦੀ
ਭਰਜਾਈ ਉੱਪਰ ਰਹਿੰਦੀ ਹੈ, ਥੱਲੇ ਰੱਖਦੀ। ਇਹਨਾਂ ਨੇ ਆ ਕੇ ਸਾਰਿਆਂ ਦੇ ਸਾਰੇ ਰਲ ਕੇ ਇਹਨਾਂ ਨੇ ਕੀਤਾ ਜੀ ਕੰਮ ਇਹ। ਭਰਜਾਈ ਵੀ ਨਾਲ ਹੀ ਰਲੀ ਹੋਈ ਆ।
ਭਰਜਾਈ ਨਾਲ ਉਹ ਭੱਜੀ ਹੋਈ ਆ।
ਬੰਦ ਨਾਲ।
ਅੱਛਾ ਜੀ।
ਜਦੋਂ ਵੀ ਹੁੰਦਿਆਂ ਸੁੰਦਿਆਂ ਵੀ ਉਹਦੇ ਕਹਿੰਦਾ ਹੀ ਹੁੰਦਾ ਸੀ, ਕਹਿੰਦਾ ਹੁੰਦਾ ਮੁੰਡਾ ਉਹਨੂੰ ਦੇ ਦਿਓ। ਉਹਦੇ ਨਿਆਣੇ ਉਹਦੇ ਮੰਗਦਾ ਹੁੰਦਾ ਸੀ, ਕਹਿੰਦਾ ਦਰਾਣੀ ਕੇ ਮੇਰੀ ਭਾਬੀ ਕਹਿੰਦੀ ਆ ਮੁੰਡਾ ਮੈਨੂੰ ਦੇ ਦੇ। ਉਹ ਏਦਾਂ ਕੋਈ ਆਪਣਾ ਜੀ ਦਿੰਦਾ? ਉਦੋਂ ਵੀ ਉਹਨੂੰ ਕੁੱਟਦਾ ਮਾਰਦਾ ਰਹਿੰਦਾ ਸੀ। ਇਹਨਾਂ ਨੇ ਕੁੜੀ ਅੱਜ ਸਾਡਾ ਜੀ ਚੱਲ ਗਿਆ, ਸਾਨੂੰ ਪਤਾ ਕੀ ਸਾਡੇ ਤੇ ਬੀਤਦੀ ਆ।
ਇਹਨੇ ਸਾਜ਼ਿਸ਼ ਆ ਸਾਰਿਆਂ ਦੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹ ਵੀ ਸਜ਼ਾ ਹੋਣੀ ਚਾਹੀਦੀ ਹੈ ਵੱਧ ਤੋਂ ਵੱਧ।
ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਜਿੱਦਾਂ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ।
ਮੌਕੇ ਤੇ ਮੁਲਾਜ਼ਮ ਪਹੁੰਚੇ ਆ, ਕੀ ਕਾਰਵਾਈ ਕੀਤੀ ਗਈ?
ਮੌਕੇ ਤੇ ਮੁਲਾਜ਼ਮ ਪਹੁੰਚੇ ਆ।
ਹੋਰ ਕੱਖ ਨਹੀਂ, ਸਾਨੂੰ ਮੁੰਡਾ ਦੇ ਦੇਣ ਸਿਰਫ 2 ਮਿੰਟ ਲਈ।
2 ਮਿੰਟ ਦੇ ਦੇ।
ਸਾਨੂੰ ਸਜ਼ਾ ਭੁਗਤਣੀ ਮਨਜ਼ੂਰ ਆ, ਸਾਨੂੰ ਸਿਰਫ 2 ਮਿੰਟ ਲਈ ਮੁੰਡਾ ਦੇ ਦੇਣ। ਦੋਵੇਂ ਸੇਵਾ ਪਾਲ ਕੇ ਇੱਥੇ ਕਰਾਂਗੇ।
ਸਾਡੇ ਸਾਹਮਣੇ ਤੇ ਸਾਡਾ ਫੇਰ ਫੈਸਲਾ ਹੀ ਆ, ਸਾਡੇ ਸਾਹਮਣੇ ਕਰਾਂਗੇ, ਨਾਲ ਕਰਾਂਗੇ।
ਜੇ ਸਰ ਸਾਡੀ ਪੁਲਿਸ ਮੁਲਾਜ਼ਮ ਨਹੀਂ ਨਹੀਂ ਸੁਣਦਾ,
ਸਾਡੇ ਮੁਲਾਜ਼ਮਾਂ ਨੇ ਸਾਡੇ ਨਾਲ ਧੱਕਾ ਕੀਤਾ ਵਾ, ਮੁਲਾਜ਼ਮਾਂ ਨੇ ਧੱਕਾ ਕੀਤਾ। ਮੁਲਾਜ਼ਮ ਪਹਿਲਾਂ ਹੀ ਲੁਕੋ ਲਿਆ ਜਾ ਕੇ, ਮੁਲਾਜ਼ਮਾਂ ਨੇ ਲੁਕੋਇਆ ਵਾ, ਮੁਲਾਜ਼ਮਾਂ ਨੇ ਭਰਜਾਈ ਲੁਕੋਈ ਆ, ਮੁਲਾਜ਼ਮਾਂ ਨੇ ਲੁਕੋਇਆ ਵਾ।
ਮੈਂ ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਮੁਲਾਜ਼ਮਾਂ ਵੱਲੋਂ ਸਾਥ ਨਹੀਂ ਦਿੱਤਾ ਜਾ ਰਿਹਾ।
ਸਾਨੂੰ ਨਹੀਂ ਮੁਲਾਜ਼ਮਾਂ ਨੇ ਪਹਿਲੇ ਸਾਂਭ ਲਿਆ, ਪਹਿਲੇ ਸਾਂਭ ਲਿਆ।
ਕੋਈ ਸਾਡਾ ਸਾਥ ਨਹੀਂ, ਕੋਈ ਸਾਡਾ ਸਾਥ ਨਹੀਂ ਜੀ, ਸਾਰੇ ਘਰੋਂ ਭਜਾ ਦੇ। ਪੁਲਿਸ ਹੋਵੇ ਤੇ ਜੀ ਘਰੋਂ ਭੱਜ ਜਾਣ, ਏਦਾਂ ਨਹੀਂ ਹੁੰਦਾ। ਭਰਜਾਈ ਨਾਲ ਉਹਦੇ ਨਜਾਇਜ਼ ਸੰਬੰਧ ਸੀ,
ਭਰਜਾਈ ਨੇ ਨਾਲ ਹੋ ਕੇ ਮਰਵਾਇਆ।
ਭਰਜਾਈ ਨੂੰ ਜੇ ਪੁਲਿਸ ਇੱਥੇ ਹੁੰਦੀ ਉਹਦੇ ਵੀ ਨਾਲ ਹੀ ਬਰਾਬਰ ਦੀ ਆ।
ਕੱਲੀ
ਜੇ ਉਹਦਾ ਗੁਨਾਹ ਨਹੀਂ, ਭੱਜੀ ਕਾਹਤੋਂ ਆ?
ਇਹ
ਉਹਦੇ ਕਹਿੰਦੇ ਪੁਲਿਸ ਦੇ ਹੁੰਦਿਆਂ ਕਿੱਦਾਂ ਭੱਜ ਜਾਣ ਘਰੋਂ ਜੀ?
ਮਾਂ ਵੀ ਘਰੇ ਸੀ ਦੀ।
ਸਾਰਾ ਕੁਝ ਕੀਤਾ ਸਾਡੀ ਧੀ ਨਾਲ।
ਇਹ ਮਿੰਤਾ ਕਰਕੇ ਲੈ ਆਉਂਦੀ ਸੀ ਆ ਜਿਹੜੀ ਬੈਠੀ ਆ।
ਮਿਹਨਤਾਂ ਕਰਕੇ ਲਿਆਉਂਦੀ ਨਹੀਂ, ਇਹ ਦੁਕਾਨ ਹੁੰਦੀ।
ਜਦ ਮਾਂ ਦਾ ਪੁੱਤ ਮਾੜਾ ਸੀਗਾ ਤੇ ਕਿਉਂ ਲਿਆਂਦੀ?
ਕਿਉਂ ਲਿਆਂਦੀ? ਨਾਲੇ ਸਾਨੂੰ ਮਾਰਿਆ, ਨਾਲੇ ਆਪ ਮਰੀ ਆ। ਸਾਰਾ ਪਿੰਡ ਤੂੰ।
ਮਾਤਾ, ਕੀ ਨਾਮ ਜੀ ਆਪਣਾ?
ਮੇਰਾ ਨਸਵਰ।
ਹਾਂ, ਅੱਜ ਕੀ ਕਾਰਨ ਹੋਇਆ ਤੁਹਾਡੇ ਬੇਟੇ ਨੇ ਜਿਹੜਾ
ਇਹਨੇ ਨਾ ਰੋਟੀ ਖਾਂਦੇ ਸੀ ਪੁੱਤ।
ਹਾਂਜੀ।
ਤੇ ਮੈਂ ਇੱਧਰਲੇ ਘਰ ਕੌਲੀ ਰੱਖਣ ਆ ਗਈ ਆ। ਕਿੰਨਾ ਕੁ ਫਰਕ ਆ ਦੇਖੋ। ਦਵਾ ਦਵਾ ਕੌਲੀ ਰੱਖਣ ਹੀ ਆਈ ਇੱਕ ਮੈਂ ਤਾਂ ਅੰਦਰ ਕੁੰਡਾ ਲੈ ਲਿਆ। ਮੈਂ ਤਾਂ ਸਵੇਰ ਦੀ ਉਹਦੇ ਅੰਦਰ ਹੀ ਸੀ ਬੈਠੀ ਸਵੇਰ ਦੀ।
ਠੀਕ ਹੈ।
ਆ ਮੈਂ ਸਾਰੇ ਪਿੰਡ ਨੂੰ ਇੱਥੇ ਮੈਂ ਨਾਲ ਲਾਗ ਸਾਕ ਗਵਾਂਢ ਨੂੰ ਰੌਲਾ ਪਾਇਆ ਤਾਂ ਉਹਨੇ ਕੁੰਡਾ ਨਹੀਂ ਖੋਲਿਆ। ਕੁੰਡਾ ਦੂਜਾ ਸੀਗਾ ਤੇ ਮੈਂ ਹਨਾ ਇਹਨੇ ਕੁੰਡਾ ਹੀ ਨਹੀਂ ਖੋਲਿਆ। ਸਾਰੇ ਬੰਦਿਆਂ ਨੇ ਜ਼ੋਰ ਲਾਇਆ ਕੁੰਡੇ ਦਾ, ਕੁੰਡਾ ਨਹੀਂ ਖੋਲਿਆ।
ਤੇ ਜੇ ਕੁੰਡਾ ਖੋਲਦਾ ਮੈਂ ਖਿੱਚ ਕੇ ਉਹਨੂੰ ਬਾਹਰ ਲੈ ਆਉਂਦੀ।
ਕੋਈ ਨਸ਼ੇ ਦਾ ਆਦੀ ਸੀ?
ਪਤਾ ਨਹੀਂ ਵੀ ਇਹਨੇ ਕੀ ਖਾਦਾ ਹੈ ਸੀ ਪੁੱਤ, ਵੀ ਇਦਾਂ ਨਹੀਂ ਮੈਨੂੰ ਪਤਾ ਹੈਗਾ।
ਹੋਰ ਕੋਈ ਘਰ 'ਚ ਕਲੇਸ਼ ਦੀ ਵਜ੍ਹਾ ਕੀ ਹੋ ਸਕਦੀ ਹੈ?
ਕਰੇਸ ਇਹ ਕੀ ਪਤਾ ਹੁਣ ਕੀ ਕਹਿੰਦਾ, ਇਹ ਤਾਂ ਡਿਊਟੀ ਤੇ ਵੀ ਨਹੀਂ ਸੀ ਗਿਆ ਕਈਆਂ ਦਿਨਾਂ ਦਾ।
ਨਹੀਂ, ਕਹਿੰਦੇ ਤੁਹਾਡੀ ਦੂਜੀ
ਡਿਊਟੀ ਇਹਦੀ ਹੈਗੀ ਆ।
ਦੂਜੀ ਨਹੁੰ ਨਾਲ ਵੀ।
ਹਾਂ, ਡਿਊਟੀ ਹੈਗੀ ਆ ਇਹਦੀ ਆਪਣੇ, ਇਹਦੀ ਨੌਕਰੀ ਕਰਦਾ ਸੀਗਾ ਤੇ
ਇੱਕ ਨਾ ਇਹ ਸੀਗਾ, ਕਹਿੰਦੇ ਆ ਵੀ ਤੁਹਾਡੀ ਦੂਜੀ ਨੌਂ ਨਾਲ ਵੀ ਕੁਝ ਇਲਜ਼ਾਮ ਲਾਏ ਆ।
ਨਹੀਂ ਨਹੀਂ, ਇਹਦੇ ਨਾਲ ਨਹੀਂ, ਉਹ ਤਾਂ ਉਹਦਾ ਤਾਂ ਬੰਦਾ ਮੁੱਕਾ ਆ ਪੁੱਤ, ਉਹਦਾ ਤਾਂ ਮੇਰਾ ਤਾਂ ਪੁੱਤ ਮੁੱਕਾ ਹੁਣ।
ਜੀ ਹਾਂਜੀ।
ਪੁੱਤ ਮੁੱਕ ਗਿਆ ਉਹਦਾ, ਮੈਂ ਤਾਂ ਕਾਫੀ ਹੋ ਗਿਆ।
ਉਹਨਾਂ ਦੇ ਕਿੰਨੇ ਬੱਚੇ ਉਹਨਾਂ ਦੇ?
ਉਹਨਾਂ ਦੇ ਤਾਂ ਦੋ ਹੀ ਆ, ਇਹਨਾਂ ਨੇ ਤਾਂ ਨਿਆਣੇ ਆ ਛੋਟੇ ਛੋਟੇ, ਹਜੇ ਤਾਂ ਕੁਛ ਵੀ ਨਹੀਂ ਦੇ।
ਜੀ ਠੀਕ ਹੈ।
ਹਾਂ, ਉਹਨਾਂ ਦੇ ਤਾਂ ਨਿਆਣੇ ਕੁਛ ਨਹੀਂ, ਐਵੇਂ ਇੰਨੇ ਇੰਨੇ ਛੋਟੇ ਆ ਬੱਚੇ ਹਜੇ।
ਠੀਕ, ਤੇ ਜਿਹੜੀ ਦੂਜੀ ਨੌਂ ਉਹਦੇ ਕਿੰਨੇ ਬੱਚੇ ਆ?
ਛੋਟੀ ਦੇ?
ਵੱਡੀ ਦੇ।
ਵੱਡੀ ਦੀ ਗੱਲ ਕਰਦੀ ਵੀ ਉਹਦੇ ਨਿਆਣੇ ਛੋਟੇ ਛੋਟੇ ਆ, ਵੱਡੇ ਨਹੀਂ ਵਾਲੇ ਹੈਗੇ।
ਠੀਕ ਹੈ।
ਉਹਦਾ ਡੈਡੀ ਮੁੱਕ ਗਿਆ ਸੀਗਾ।
ਠੀਕ ਹੈ।
ਛੋਟੇ ਛੋਟੇ ਨਿਆਣੇ।
ਇਹਦੇ ਵੀ ਦੋ ਬੱਚੇ ਸੀ ਨਾ?
ਇਹਦੇ ਵੀ ਦੋਏ ਦੇ ਜੋੜੇ ਸੀ।
ਜੋੜੇ ਸੀ।
ਹਾਂਜੀ, ਤਾਂ ਮੈਨੂੰ ਵੀ ਇਹ ਗਾਲਾਂ ਵਾਲਾ ਕੱਢਦਾ ਹੁੰਦਾ ਸੀਗਾ।
ਠੀਕ ਹੈ।
ਹਾਂ, ਮੈਨੂੰ ਵੀ, ਮੈਂ ਜਦੋਂ ਹਨਾ ਕਹਿਣਾ, ਮੈਨੂੰ ਵੀ ਗਾਲਾਂ ਕੱਢਦਾ ਸੀਗਾ, ਕਹਿੰਦਾ ਤੂੰ ਸਾਡੇ ਘਰ ਫਸਾਦ ਪਾਉਣੀ। ਦੱਸ ਮੈਂ ਕੀ ਪਾਉਣੀ ਫਸਾਦ? ਇਹ ਮੇਰਾ ਪੁੱਤ ਨਹੀਂ ਸੀ ਚੰਗਾ ਹੈਗਾ। ਹਾਂਜੀ।